ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ? Kabutar ਕਾਤਰ ਠੀਕ ਆ ਜੀ? ਸਾਰੇ ਵੀਰਾਂ ਦੇ ਘਰ ਪਰਿਵਾਰ ਸੈੱਟ ਨੇ? ਤੇ ਉਧਰ ਗਗਨ ਪੱਠੇ ਵੱਢੀ ਜਾਂਦਾ ਸੀਗਾ, ਉਹ ਸਹੀ ਜਾਂਦਾ ਸੀਗਾ, ਐ ਇਸ਼ਾਰੇ ਜਿਹੇ ਗੰਦੇ ਵੀ ਇਹ ਕਰਦਾ ਸੀ। ਤੇ ਹੋਰ ਸੁਣਾਓ ਫਿਰ, ਠੀਕ ਠਾਕ ਹੋ ਜੀ? ਤੇ ਅੱਜ ਦਾ ਆਪਾਂ ਨਵਾਂ ਵਲੌਗ ਸਟਾਰਟ ਕਰਦੇ ਹਾਂ। ਸਾਰੀ ਦਿਹਾੜੀ ਘਰੇ ਹੀ ਸੀਗੇ ਤੇ ਯਾਰ ਅੱਜ ਮੂਡ ਜਿਹਾ ਹੈ ਨਹੀਂ ਸੀ ਵਲੌਗ ਮਤਲਬ ਸ਼ੂਟ ਕਰਨ ਦਾ, ਹੋਰ ਹੀ ਮਤਲਬ ਐਂ ਲੱਗਦਾ ਸੀ ਵੀ ਕੰਟੈਕਟ ਹੈ ਨਹੀਂ ਕੋਈ। ਫਿਰ ਆਪਾਂ ਸੋਚਿਆ ਕੋਈ ਨਾ ਕੋਈ ਕਰਾਂਗੇ ਨਵੀਂ ਤਾਜ਼ੀ ਵਲੌਗ ਦੇ ਵਿੱਚ। ਤੇ ਹੁਣ ਸ਼ਾਮ ਹੋ ਚੁੱਕੀ ਹੈ, ਚਾਰ ਵੱਜ ਗਏ ਆ, ਠੀਕ ਆ ਜੀ। ਤੜਕੇ ਦੇ Kabutar ਕਵਾਤਰ ਧੁੱਪ ਲਵਾ ਲਈ ਸੀਗੀ, ਫਿਰ ਮੈਂ ਘਰੇ ਜਾਂਦਾ ਰਿਹਾ। ਪਹਿਲਾਂ ਦੋ ਘੰਟੇ ਤਾਂ ਇੱਥੇ ਪੌੜੀਆਂ ਤੇ ਹੀ ਬੈਠਾ ਰਿਹਾ, ਫਿਰ ਮੈਂ ਘਰੇ ਜਾਂਦਾ ਰਿਹਾ। ਘਰੇ ਜਾ ਕੇ ਵਾ ਚਾਹ ਚੂਹ ਪੀ ਲਈ, ਮੁੜ ਕੇ ਲੰਮਾ ਪੈ ਗਿਆ, ਮੁੜ ਕੇ ਸੌਂ ਗਿਆ। ਤੇ ਹੁਣ ਉੱਠ ਕੇ ਆਏ ਆ ਤੇ ਹੁਣ ਅੱਗੇ ਕੰਟੀਨਿਊ ਕਰਦੇ ਆ। ਤੇ ਖੋਲ ਦਿੱਤਾ ਜੀ ਗੇਟ ਕਬੂਤਰਾਂ ਵਾਲੇ ਖੁੱਡੇ ਦਾ। ਤੇ ਇੱਧਰ ਓਕੇ ਰਿਪੋਰਟ ਹੈ ਜੀ। ਜੀ ਪਹੁੰਚ ਚੁੱਕੇ ਆ ਕਬੂਤਰਾਂ ਵਾਲੇ ਖੁੱਡੇ ਦੇ ਵਿੱਚ। ਤੜਕੇ ਦਾ ਗੇਟ ਹੀ ਨਹੀਂ ਖੋਲਿਆ, ਹੁਣ ਵੇਖਿਆ Kabootar ਆਣ ਕੇ, ਮਜ਼ਾਕ ਨਹੀਂ। ਤੇ ਇੱਧਰ ਵੇਖੀਏ, ਅੱਜ ਯਾਰ ਖੁੱਡਾ ਖੁੱਲਾ ਖੁੱਲਾ ਜਿਹਾ ਲੱਗਦਾ ਨਾ, ਪਤਾ ਨਹੀਂ ਕੀ ਚੱਕਰ ਹੈ। ਚਲੋ ਕੋਈ ਨਾ, ਸਫਾਈ ਕੀਤੀ ਤਾਂ ਕਰਕੇ। ਇੱਧਰ ਵੇਖੀਏ, ਦੋ ਅੰਡੇ ਲਾਏ। ਇੱਧਰ ਤੂੜੀ ਪਾਉਣੀ ਆ, ਬੜੇ ਬਾਈਆਂ ਨੇ ਕਮੈਂਟ ਕੀਤਾ ਸੀ ਆਲਣੇ 'ਚ ਤੂੜੀ ਪਾ ਦੇ, ਪਾਵਾਂਗੇ। ਤੇ ਇੱਧਰ Kabootar ਵੇਖੀਏ ਯਾਰ, Kabootar ਨੂੰ ਬਿਮਾਰੀ ਹੋ ਗਈ ਯਾਰ, ਇਸ ਨੂੰ ਅੱਖਾਂ ਵਾਲੀ ਬਿਮਾਰੀ ਪੈ ਗਈ ਸੀ। ਤੇ ਹੁਣ ਤਾਂ ਪਰਮਾਤਮਾ ਕਰਕੇ ਸੈੱਟ ਆ। ਫਲੈਸ਼ ਲਾਈਟ ਜਗਾ ਕੇ ਵਿਖਾਉਣੇ ਆ। ਹੁਣ ਚੈੱਕ ਕਰੋ ਜੀ, ਆ ਦੇਖੋ, ਮੈਂ ਦਵਾਈ ਵੀ ਪਾਈ ਸੀ ਅੱਖ 'ਚ ਵਿਚਾਰੀ ਤੇ ਵਿਚਾਰੇ ਤੇ, ਤੇ ਹੁਣ ਤਾਂ ਸੈੱਟ ਆ। ਇੱਧਰ ਦਾਣੇ ਦੂਣੇ ਖਾਦੇ ਵੀ ਅੱਜ, ਪਾਣੀ ਵੀ ਵਧੀਆ ਪਿਆ ਫਰੈਸ਼, ਬੱਚਾ ਵੀ ਓਕੇ ਦੀ ਰਿਪੋਰਟ ਆ। ਤੇ ਇੱਧਰ Kabootar ਨੂੰ ਅੱਖ 'ਚ ਦਵਾਈ ਪਾ ਕੇ ਤੇ ਧੁੱਪ ਲਵਾ ਦਈਏ, ਠੀਕ ਆ ਜੀ। ਤੇ Kabootar ਦੀ ਅੱਖ ਵਿਖਾਉਣੇ ਆ, ਬਾਹਰ ਕੱਢ ਲਈ Kabootar. ਓਏ ਹੁਣ ਤੱਕ ਕੇਰਾਂ ਤਾਂ ਅੱਖ ਸੈੱਟ ਆ, ਖੜ ਜਾ ਪੈਂਦਾ ਯਾਰ, ਇੱਕ ਜਗ੍ਹਾ ਤੇ ਟਕਾ ਲਾ ਅੱਖ। ਆ ਦੇਖੋ ਜੀ, ਆ ਦੂਜੀ ਅੱਖ ਤਾਂ ਆ ਰਹੀ ਤੇ ਦੂਜੀ ਆ ਰਹੀ ਆ। ਦੇਖੋ ਹੁਣ ਤਾਂ ਅੱਗੇ ਨਾਲ ਸੈੱਟ ਆ, ਇੱਕ ਦਿਨ ਤਾਂ ਬਾਹਲੀ ਹੋ ਗਈ ਸੀ, ਪਰ ਹੁਣ ਤਾਂ ਠੀਕ ਹੈ। ਇਹਨੂੰ ਅੱਖਾਂ ਵਾਲੀ ਬਿਮਾਰੀ ਪੈ ਗਈ ਸੀ, ਮੈਂ ਦੋ ਤਿੰਨ ਦਿਨ ਤਾਂ ਦਵਾਈ ਪਾਉਂਦਾ ਰਿਹਾ, ਪਰ ਬਲੌਗ 'ਚ ਨਹੀਂ ਦੱਸਿਆ ਸੀ। ਤੇ ਫਿਰ ਮੈਂ ਦੱਸ ਦਈਏ, ਸਾਰੇ ਵੀਰਾਂ ਨਾਲ ਸ਼ੇਅਰ ਕਰ ਲਈਏ। ਨਜ਼ਰ ਲੱਗ ਗਈ ਯਾਰ ਕਬੂਤਰਾਂ ਨੂੰ ਬਾਈ, ਵਾਹ ਐਵੇਂ ਪਤਾ ਨਹੀਂ ਕੀ ਚੱਕਰ ਆ, ਨਜ਼ਰ ਤਾਂ ਕੀ ਲੱਗਣੀ ਆ। ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਆਪਾਂ ਹੁਣ ਟਰੀਟਮੈਂਟ ਕਰਕੇ ਸੈੱਟ ਕਰ ਦਈਏ, ਦਵਾਈ ਪਾ ਦਈਏ ਇਹਦੀ ਅੱਖ 'ਚ। ਦਵਾਈ ਪਈ ਸੀ ਇੱਥੇ, ਪਤਾ ਨਹੀਂ ਕਿੱਧਰ ਚੱਕ ਕੇ ਲੈ ਗਏ, ਇੱਥੇ ਹੀ ਪਈ ਸੀ, ਮੈਂ ਰੱਖੀ ਸੀ। ਚੱਲ ਕੇਰਾਂ ਕਰਾਂ ਜਾਲ 'ਚ ਪਾ ਦਈਏ, ਠੀਕ ਹੈ ਜੀ। ਧੁੱਪ ਧੱਪ ਲਵਾ ਦਈਏ ਦਵਾਈ ਪਾ ਕੇ, ਤੇ ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਅੱਗੇ ਕੀ ਬਣਦਾ। ਬਈ ਬੱਚਾ ਆਪਾਂ ਜਾਲ 'ਚ ਪਾਤਾ ਜੀ, ਉਹ ਬੱਚਾ ਕੀ Kabootar ਵੱਡਾ ਜੀ, ਅੱਖਾਂ ਜਿਹਨੂੰ ਅੱਖਾਂ ਵਾਲੀ ਬਿਮਾਰੀ ਆਈ ਆ, ਪਰ ਹੁਣ ਤਾਂ ਯਾਰ ਸੈੱਟ ਆ ਅੱਗੇ ਨਾਲ ਬਹੁਤ, ਸੌ ਚੋਂ ਪੰਜਾਹ ਪਰਸੈਂਟ ਦਾ ਫਰਕ ਆ। ਦਵਾਈ ਪਾਵਾਂਗੇ ਹੋਰ ਫਰਕ ਪੈ ਜਾਊਗਾ, ਠੀਕ ਹੈ। ਵਾ ਧੁੱਪੇ ਰੱਖਣਾ ਪਿਆ ਕਰੂਗਾ, ਚਲੋ ਕੋਈ ਨਾ, ਉਹ ਤਾਂ ਕਰਦੇ ਆ ਕਰਾਂਗੇ, ਧੁੱਪੇ ਨੂੰ ਕੀ ਜਾਲ 'ਚ ਹੀ ਪਾਉਣਾ ਆਪਾਂ। ਪਰ ਹੁਣ ਪੱਠਿਆਂ ਦੀ ਡਿਊਟੀ ਲੈ ਜਾਈਏ ਜੀ ਸਖਤ, ਪੱਠੇ ਪੁੱਠੇ ਵੱਢ ਦਈਏ, ਮੁੜ ਕੇ ਘਰੋਂ ਗਾਲਾਂ ਪੈਂਦੀਆਂ, ਪੱਠਿਆਂ ਤੇ ਲੇਟ ਹੋ ਜਾਂਦੇ ਆ। ਤੇ ਪੱਠੇ ਵੱਢ ਕੇ ਫਿਰ ਫ੍ਰੀ ਆ, ਆਪਾਂ ਟੈਨਸ਼ਨ ਫ੍ਰੀ ਆ, ਫਿਰ ਪਿੰਡ ਜਾਣਾ, ਪਿੰਡੋਂ ਚੌਲ ਲੈ ਕੇ ਆਉਣੇ ਆ ਜੀ। ਆਹ ਹੀ ਕੰਮ ਹੈ ਤੇ ਆਹ ਕੰਮ ਨਿਬੇੜ ਲਈਏ, ਠੀਕ ਆ ਬਾਈ ਜੀ। ਪੱਠੇ ਪੁੱਠੇ ਵੱਢ ਲਏ ਜੀ, ਠੀਕ ਆ ਬਾਈ। ਤੇ ਹੁਣ ਕੁਤਰਾਂਗੇ ਬਾਅਦ ਚੋਂ, ਪਹਿਲਾਂ ਫੋਨ ਚਾਰਜ ਆਪਣਾ ਲਾਇਆ ਜੀ, ਫੋਨ ਦੀ ਬੈਟਰੀ ਲੋ ਆ, ਨਾਲੇ ਪਾਣੀ ਪੂਣੀ ਪੀ ਆ ਵੀ ਪੀ ਆਈਏ, ਆਪਦੀ ਬੈਟਰੀ ਫੁੱਲ ਚਾਰਜ ਕਰ ਲਈਏ, ਠੀਕ ਹੈ ਜੀ। ਪਾਣੀ ਪੂਣੀ ਪੀ ਲਈਏ ਤੇ ਫਿਰ ਅੱਗੇ ਕੰਟੀਨਿਊ ਕਰਦੇ, ਨਹਾ ਨੂਹ ਲਈਏ ਨਾਲ ਯਾਰ ਨਾ ਅੱਜ ਆਲਸ ਜੀ ਚੜੀ ਪਈ ਆ, ਮੇਨ ਗੱਲ ਆ ਜਿਹੜੀ, ਨਹਾ ਨੂਹ ਕੇ ਆਲਸ ਲਾਹ ਕੇ ਫਿਰ ਤੁਹਾਡੇ ਨਾਲ ਮਿਲਦੇ ਆ ਜੀ ਨਾਲੇ। ਹਾਂਜੀ ਬਾਈ, ਤੇ ਹੁਣ ਚੱਲੇ ਸੀ ਪਿੰਡ ਨੂੰ, ਠੀਕ ਆ ਜੀ। ਤੇ ਪਿੰਡ ਜਾਂਦੇ ਸੀ ਯਾਰ ਫੋਨ ਦੀ ਲੀਡ ਲੈਣ ਆਪਣੇ ਦੂਜੇ ਫੋਨ ਦੀ, ਘਰੇ ਰਿਸ਼ਤੇਦਾਰ ਆਏ, ਉਹਨਾਂ ਦੀ ਫੋਨ ਦੀ ਲੀਡ ਖਰਾਬ ਹੋ ਗਈ, ਉਹ ਲੈ ਕੇ ਆਉਣੀ ਆ। ਤੇ ਮੋਟਰਸਾਈਕਲ ਜਾਂਦਾ ਆਪਣਾ ਵੀਹ ਤੇ ਆਪਾਂ ਨਹਾ ਧੋ ਲਏ ਸੀ ਤੇ ਹੁਣ ਚੱਲਦੇ ਆਂ ਜੀ ਉਧਰ, ਸ਼ਾਮ ਦਾ ਵਿਊ ਚੈੱਕ ਕਰ ਲਓ, ਠੀਕ ਆ ਜੀ। ਹਾਂਜੀ ਮੇਰੇ ਵੀਰੋ, ਤੇ ਹੁਣ ਪਿੰਡੋਂ ਵਾਪਸ ਆ ਚੁੱਕੇ ਆ ਜੀ। ਤੇ ਹੁਣ ਲਾਈਏ Kabutar ਆਪਣਾ ਜਿਹੜਾ ਜਾਲ 'ਚ ਪਾ ਕੇ ਗਏ ਆ, ਠੀਕ ਆ ਬਾਈ ਜੀ। ਤੇ ਫਿਰ Kabootar ਲਾਹ ਕੇ ਤੇ ਅੱਗੇ ਦਾ ਪ੍ਰੋਸੈਸ ਸ਼ੁਰੂ ਕਰਦੇ ਦਾਣੇ ਪਾਣੀ ਵਾਲਾ, ਠੀਕ ਆ ਬਾਈ ਜੀ। ਤੇ ਅੱਜ ਟਾਈਮ ਨਾਲ ਹੀ ਪਾਤਾ, ਕੱਲ੍ਹ ਇੱਕ ਹੁਣ ਇੱਕ ਅੱਧੇ ਦਿਨ 'ਚ ਟਾਈਮ ਨਾਲ ਹੀ ਪਾਉਣ ਲੱਗ ਗਏ ਦਾਣੇ। ਕੱਲ੍ਹ ਵੀ ਟਾਈਮ ਨਾਲ ਪਾਤੇ ਸੀ, ਅੱਜ ਵੀ ਟਾਈਮ ਨਾਲ ਹੀ। ਕਣਕ ਤਾਂ ਪਈ ਆ, ਬਸ ਪਾਣੀ ਪਾਉਣਾ ਕੱਲਾ। ਤੇ Kabutar ਲਾਹ ਦਈਏ ਜਾਲ 'ਚੋਂ ਬਾਈ। ਤੇ ਜਾਲ 'ਚੋਂ ਆਪਾਂ Kabutar ਤਾਂ ਲਾਤਾ ਸੀ, ਉਹ ਹੁਣ ਪਿੰਜਰੇ ਛੱਡਤਾ ਤੇ ਗੇਟ ਖੁੱਲ੍ਹਾ ਛੱਡਤਾ, ਠੀਕ ਹੈ ਜੀ, ਕੋਈ ਨਾ। ਤੇ ਬਸ ਹੁਣ ਦਾਣੇ ਆਪਣੇ ਕੋਲ ਤੁਹਾਨੂੰ ਵਿਖਾਦਾ ਪਏ ਆ, ਤੜਕੇ ਦੇ ਖਾਧੇ ਨਹੀਂ ਇਹਨਾਂ ਨੇ, ਕੱਲ੍ਹ ਦੇ ਪਏ ਆ, ਜ਼ਿਆਦਾ ਪਾਤੇ ਸੀ। ਤੇ ਇੱਧਰ ਬਸ ਪਾਣੀ ਇਹਨਾਂ ਦਾ ਚੇਂਜ ਕਰ ਦਈਏ, ਪਾਣੀ ਲੈ ਚੱਲਦੇ ਆ ਉੱਧਰਲੇ ਘਰੇ ਚੱਕ ਕੇ, ਮਤਲਬ ਆਹ ਪੀਪੇ, ਤੇ ਫਿਰ ਉਧਰੋਂ ਸਾਫ਼ ਕਰਕੇ ਲੈ ਆਵਾਂਗੇ ਗਰਮ ਪਾਣੀ ਪਾ ਕੇ, ਠੀਕ ਹੈ ਜੀ। ਤੇ ਬੱਚੇ ਵੀ ਓਕੇ ਦੀ ਰਿਪੋਰਟ ਹੈ ਤੇ ਇੱਧਰ Kabootar ਵੀ ਓਕੇ ਦੀ ਰਿਪੋਰਟ ਹੈ। ਤੂੜੀ ਯਾਰ ਕੱਲ੍ਹ ਨੂੰ ਪਾਵਾਂਗੇ, ਹੁਣ ਅੱਜ ਤਾਂ ਨਹੀਂ ਪਾਈ ਜਾਂਦੀ, ਲੇਟ ਹੋ ਗਏ ਬਈ ਯਾਰ, ਜੀ ਨਹੀਂ ਕਰਦਾ ਹੁਣ ਤਾਂ, ਤੜਕੇ ਪਾਵਾਂਗੇ। ਆਂਡਿਆਂ ਵਾਲੇ ਤੇ ਕਬੂਤਰਾਂ ਵਾਲੇ ਤੇ ਕਹਿੰਦੇ ਸੀ ਬਈ ਵੀ ਤੂੜੀ ਪਾ ਦਿਓ, ਜਿਹੜੇ ਉੱਥੇ ਆਂਡੇ ਲਾਏ ਆ ਕਬੂਤਰਾਂ ਨੇ, ਕਬੂਤਰੀ ਨੇ, ਠੀਕ ਹੈ ਜੀ, ਸ਼ਾਖੀ ਨੇ। ਉਹਦੇ ਥੱਲੇ ਬਾਈਆਂ ਦੇ ਕਮੈਂਟ ਆਏ ਸੀ ਵੀਡੀਓ ਤੇ, ਪਿਛਲੀ ਵੀਡੀਓ ਤੇ, ਵੀ ਤੁਸੀਂ ਤੂੜੀ ਪਾ ਦਿਓ। ਹਾਂ ਬਈ ਪਾ ਦਾਂਗੇ ਯਾਰ, ਜ਼ਰੂਰ ਪਾਵਾਂਗੇ, ਫਿਰ ਕੱਲ੍ਹ ਨੂੰ ਪਾਵਾਂਗੇ। ਇਹਦੇ ਨਾਲ ਸਰੀਰ ਦੁਖੀ ਜਾਂਦਾ, ਲੱਤ ਦੁਖੀ ਹੈ, ਪੈਰ ਦੁਖੀ ਜਾਂਦਾ, ਠੀਕ ਹੈ ਜੀ। ਤੇ ਕੋਈ ਨਹੀਂ, ਕੱਲ੍ਹ ਨੂੰ ਕਰਾਂਗੇ ਯਾਰ, ਜਰਾ ਮਤਲਬ ਸਮਝੀ ਦੀ ਹੁੰਦੀ ਹੈ ਗੱਲਬਾਤ, ਠੀਕ ਹੈ ਜੀ, ਕੱਲ੍ਹ ਨੂੰ ਕਰਾਂਗੇ ਜੀ। ਤੇ ਬਸ ਗੇਟ ਲਾਤਾ ਤੇ ਹੁਣ ਆ ਲੈ ਜਾਈਏ ਚੱਕ ਕੇ ਪਾਣੀ ਵਾਲੇ ਭਾਂਡੇ ਉਧਰ, ਆਹ ਤਾਂ ਇੱਥੇ ਡੋਲ ਦਈਏ। ਚੱਲ ਭਾਈ, ਲਓ ਜੀ ਡੋਲਤਾ। ਤੇ ਹੁਣ ਬਸ ਉਧਰੋਂ ਭਰ ਲਿਆ ਜੀ ਗਰਮ ਪਾਣੀ ਤੇ ਫਿਰ ਕਰਦੇ ਹਾਂ ਜੀ ਅੱਗੇ ਸ਼ੇਅਰ ਤੁਹਾਡੇ ਨਾਲ ਜੀ ਬਾਈ। ਤੇ ਗੇਟ ਆਪਾਂ ਕਬੂਤਰਾਂ ਵਾਲੇ ਖੁੱਡੇ ਦਾ ਖੋਲਤਾ ਜੀ ਤੇ ਲਾਈਟ ਜਾ ਵੜੀ ਸੀ, ਲਾਈਟ ਗਈ ਵੀ ਹੈ ਵੈਸੇ ਤਾਂ। ਤੇ ਪਾਣੀ ਲਿਆਂਦਾ ਮੈਂ, ਹੁਣ ਪਾਣੀ ਰੱਖ ਦਈਏ ਕਬੂਤਰਾਂ ਨੂੰ ਗਰਮ, ਜਮਾਂ ਗਰਮ ਆ ਜੀ। ਆ ਦੇਖੋ ਧੂੰਆਂ ਨਿਕਲਦਾ, ਮਤਲਬ ਓਨਾ ਗਰਮ ਨਹੀਂ ਵੀ ਕਬੂਤਰਾਂ ਦਾ ਮੂੰਹ ਸੜ ਜੇ, ਵੀ ਠੀਕ ਠਾਕ ਆ, ਨੋਰਮਲ ਆ, ਵੀ ਬੜਾ ਗਰਮ ਵੀ ਨਹੀਂ, ਬੜਾ ਠੰਡਾ ਵੀ ਨਹੀਂ, ਪੀਣ ਜੋਗਰਾ। ਤੇ ਇੱਧਰ ਪਾ ਦਈਏ ਕਬੂਤਰਾਂ ਨੂੰ। Kabutar ਬਾਹਰ ਤਾਂ ਨਹੀਂ ਆਇਆ ਫਿਰਦਾ ਉਹ? ਚਲੋ ਕੋਈ ਨਾ, ਇੱਥੇ ਕਿਤੇ ਹੋਊਗਾ, ਉਹਨੇ ਕਿਤੇ ਜਾਣਾ। ਆ ਲਓ ਜੀ ਰੱਖਤਾ, ਠੀਕ। ਓਹੋ, ਪੁੱਠੇ ਪਾਸੇ ਰੱਖਤਾ, ਸਾਰਾ ਪਾਣੀ ਡੋਲਤਾ ਜਾ ਪਤੰਦਰਾ। ਚਲੋ ਕੋਈ ਨਹੀਂ, ਪਾਣੀ ਮੈਂ ਐਸੇ ਕਰਕੇ ਨਾਲ ਲੈ ਕੇ ਆਉਣਾ ਹੁੰਦਾ ਲੀਟਰ 'ਚ ਆ ਰਿਹਾ। ਮੈਂ ਕਿਹਾ ਯਾਰ ਕਈ ਵਾਰੀ ਡੋ ਡੁੱਲ ਜਾਂਦਾ ਆਪ ਆਪਣੇ ਆਪ ਤੋਂ ਹੀ। ਤੇ ਜੀ ਬਈ, ਤੇ ਪਾਣੀ ਤਾਂ ਆਪਾਂ ਪਾ ਦਿੰਨੇ ਆ, ਠੀਕ ਹੈ ਜੀ। ਪਾਣੀ ਤਾਂ ਪਾਤਾ, ਫੁੱਲ ਹੋ ਗਿਆ। ਇੱਧਰ ਰੱਖ ਦਈਏ, ਇੱਧਰ ਵੇਖ ਲਈਏ ਕੀ ਸਿਸਟਮ ਆ। ਕਬੂਤਰੀ ਵੀ ਅੱਜ ਬਾਹਰ ਨਿਕਲੀ ਫਿਰਦੀ ਐ। ਚੱਲ ਪੁੱਤ ਅੰਦਰ, ਤੂੰ ਵੀ ਅੰਦਰ ਚੱਲ। Kabutar ਬੈਠਾ ਜੀ ਬੱਚਿਆਂ ਤੇ। ਚੱਲ ਅੰਦਰ ਚੱਲ, ਅੰਦਰ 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 ਅੰਦਰ, ਬਾਹਰ ਨਾ ਨਿਕਲ ਜੀ, ਡਰ ਹੋਰ ਲੱਗਦਾ।
ਚਲੋ ਕੋਈ ਨਾ, ਖੁੱਲੇ ਫਿਰਨ ਦੋ ਇਹਦੇ ਵਿੱਚ ਹੀ। ਬਸ ਉਹਨਾਂ ਦਾ ਪਾਣੀ ਰੱਖ ਦਈਏ, ਠੀਕ ਹੈ ਜੀ। ਆਹ ਚੱਕ ਲਈਏ ਇਹਨਾਂ ਦਾ ਪਾਣੀ, ਇਹ ਰੱਖ ਦਈਏ ਉਹਨਾਂ ਨੂੰ, ਠੀਕ ਹੈ ਜੀ। ਪਿੰਜਰੇ ਵਾਲਿਆਂ ਦਾ ਆਪੇ ਪੀ ਲੈਣਗੇ। ਆਇਆ ਪੁੱਤ, ਭੱਜ ਗਈ ਹੁਣ, ਭੱਜੂਗੀ ਪਾਣੀ ਨੂੰ। ਪਾਣੀ ਪੀਣ ਹੀ ਆਈ ਸੀ ਮੇਰੇ ਖਿਆਲ ਚ ਬਾਹਰ ਇਹ ਬਾਈ। ਇੱਧਰ ਪਾਣੀ ਰੱਖਤਾ, ਠੀਕ ਹੈ ਜੀ। ਤੇ ਚੱਲ ਕਬੂਤਰੀ ਨੂੰ ਤਾੜ ਦਈਏ ਅੰਦਰ, ਅਜੇ ਹੋਰ Kabootar ਨਾ ਨਾ ਲੱਗ ਜੇ, ਮਸਤ ਬਹੁਤ ਆ ਕਬੂਤਰੀ। ਚੱਲ ਪੁੱਤ, ਉਹ ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ। ਚੱਲ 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 ਖੁੱਡੇ, ਚੱਲ ਖੁੱਡੇ 'ਚ ਚੱਲ ਪੁੱਤ, ਭੱਜ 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 ਭੱਜ। ਖੜ ਜਾ, ਆਏ ਨਹੀਂ ਜਾਂਦੀ ਫਿਰ, ਤੂੰ ਐਂ ਜਾਏਂਗੀ ਬੰਦਿਆਂ ਵਾਂਗੂ। ਠੀਕ ਹੈ ਜੀ, ਤਾੜ ਤੇ ਹੁਣ ਇਹਨਾਂ ਨੂੰ। ਦਾਣੇ ਅੰਦਰ ਪਏ ਵੇ ਆ ਪਹਿਲਾਂ ਦੇ, ਤੇ ਥੋੜੇ ਜਿਹੇ ਇਹਨਾਂ ਨੂੰ ਪਾ ਦਈਏ, ਠੀਕ ਹੈ ਜੀ। ਵੈਸੇ ਤਾਂ ਪਏ ਸੀ, ਨਾ ਹੀ ਪਈ ਪਏ ਆ, ਪਏ ਆ, ਰਹਿਣ ਦੇ ਬਸ। ਕਰ ਦਈਏ ਵਲੌਗ ਦੀ ਐਂਡਿੰਗ, ਦਾਣੇ ਦੂਣੇ ਬਾਹਰ ਲੈ ਜਾਂਗੇ। ਮਿਲਦੇ ਆ ਕੱਲ ਨੂੰ ਫਿਰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਸਾਰਿਆਂ ਨੂੰ, ਗੁੱਡ ਨਾਈਟ। ਉਹ ਲਾਈਟ ਵੀ ਆ ਚੁੱਕੀ ਹੈ ਜੀ, ਤੇ ਮੈਂ ਇੱਧਰ ਦੁਬਾਰਾ ਤਾਲਾ ਦੇਖਣ ਆਇਆ ਸੀਗਾ। ਮੈਨੂੰ ਗੰਦੀ ਆਦਤ ਆ, ਤੁਹਾਨੂੰ ਪਤਾ ਹੀ ਆ ਵੀ ਜਦੋਂ ਮੈਂ ਸੌਣ ਲੱਗਦਾ ਜਾਂ ਸੌਣ ਜਾਂਦਾ, ਉਦੋਂ ਮੁੜ ਕੇ ਉੱਠ ਕੇ ਦੁਬਾਰਾ ਫਿਰ ਹੁਣ Kabootar ਚੈੱਕ ਕਰਨ। ਫਿਰ ਹੁਣ Kabootar ਚੈੱਕ ਕਰਨ ਆਇਆ ਸੀ, ਤੇ ਮੈਂ ਚੱਲ ਬਾਬਿਆਂ ਨਾਲ ਸ਼ੇਅਰ ਕਰ ਲਈਏ ਜੀ, ਬਾਈ ਵੱਡੇ ਭਰਾਵਾਂ ਨਾਲ। ਤੇ ਬਸ ਆ ਲਾ ਦਈਏ ਸੈਂਟਰ ਲੌਕ, ਠੀਕ ਹੈ ਜੀ, ਇਹਨੂੰ ਤਾਲਾ ਲਾ ਦਈਏ, ਫਿਰ ਮੈਂ ਕਰਦੇ ਹਾਂ ਜੀ ਅੱਗੇ ਕੰਟੀਨਿਊ। ਵਾਹ, ਮਿਲਦੇ ਆ ਫਿਰ ਕੱਲ ਨੂੰ ਜੀ, ਕੰਟੀਨਿਊ ਕੀ ਕਰਨਾ।